ਕਿਉਂਕਿ ਕਿਰਦਾਰ ਹੀ ਐਸਾ ਸੀਗਾ ਵੀ ਉਡੀਕਾਂ ਕਰਨੀਆਂ ਸੀ, ਕਿਉਂਕਿ ਪ੍ਰਮਾਤਮਾ ਹਸਬੈਂਡ ਵਾਈਫ ਦੋ ਐਸੇ ਕਿਰਦਾਰ ਬਣਾਏ ਨੇ ਜਿਹੜੇ ਸਾਰੀ ਜ਼ਿੰਦਗੀ ਪੈਰਲਲ ਤੁਰਦੇ ਨੇ। ਇੱਕ ਚੀਜ਼ ਉਹਨਾਂ ਨੇ ਆਪਣੇ ਕੋਲ ਜ਼ਰੂਰ ਰੱਖੀ ਆ ਕਿ ਕਿਹੜੇ ਨੂੰ ਪਹਿਲਾਂ ਲੈ ਕੇ ਜਾਣਾ, ਕਿਹੜੇ ਨੂੰ ਪਿੱਛੋਂ ਲੈ ਕੇ ਜਾਣਾ, ਔਰ ਬਾਅਦ ਦੇ ਵਿੱਚ ਦੂਸਰੇ ਪਾਰਟਨਰ ਦਾ ਕੀ ਹਾਲ ਹੁੰਦਾ। ਔਰ ਖਾਸ ਕਰਕੇ ਉਦੋਂ ਜਦੋਂ ਪਾਰਟਨਰ ਵਿਛੜ ਜਵੇ, ਵਿਛੜਨ ਤੋਂ ਬਾਅਦ ਉਹਨੂੰ ਇਹ ਨਾ ਪਤਾ ਲੱਗੇ ਵੀ ਨਾਲ ਦੇ ਪਾਰਟਨਰ ਨੂੰ ਵੀ ਇਹ ਮਰਿਆ ਕਿ ਨਹੀਂ ਮਰਿਆ ਹਜੇ ਤੱਕ। ਉਹਦੀਆਂ ਉਡੀਕਾਂ ਸਾਰੀ ਜ਼ਿੰਦਗੀ ਰਹਿੰਦੀਆਂ ਨੇ, ਉਹਨੂੰ ਉਡੀਕਦਾ ਰਹਿੰਦਾ। ਸੇਮ ਇਸ ਫਿਲਮ ਦੇ ਵਿੱਚ ਵਾਪਰਿਆ ਵੀ ਉਹਦੇ ਵਿੱਚ ਏਅਰ ਕ੍ਰੈਸ਼ ਦਿਖਾਇਆ ਤੇ ਵਾਈਫ ਦੀ ਡੈਥ ਹੋ ਜਾਂਦੀ ਹੈ। ਸੋ ਉਹ ਚੀਜ਼ ਸੀ ਜਿਹੜੀ ਤੇ ਪਰ ਪਤਾ ਨਹੀਂ ਲੱਗ ਰਿਹਾ ਸੀ ਜਹਾਜ਼ ਕਿੱਥੇ ਗਿਆ, ਕਿਡਨੈਪ ਹੋਇਆ ਜਾਂ ਸਮੁੰਦਰ 'ਚ ਗਿਰਿਆ। ਉਹ ਕੁਐਰੀ ਚੱਲਦੀਆਂ ਸੀ ਅਜੇ, ਪਰ ਓਨਾ ਸਮਾਂ ਕਿਵੇਂ ਤੜਫ ਰਿਹਾ ਸੀ ਆਪਣੀ ਵਾਈਫ ਨੂੰ ਉਡੀਕ ਉਡੀਕ ਕੇ ਵੀ ਉਡੀਕਾਂ ਤੇਰੀਆਂ ਉਹਦੀਆਂ ਯਾਦਾਂ ਦੇ ਵਿੱਚ, ਉਹ ਸਾਰੀ ਇਸ ਫਿਲਮ ਦੀ ਸਟੋਰੀ ਹੈ।
ਕਿਆ ਬਾਤ ਹੈ! ਲਾਈਕ ਜਿਹੜੀ ਤੁਸੀਂ ਮੈਨੂੰ ਗੱਲ ਕਹੀ ਨਾ, ਖਾਸ ਤੌਰ ਤੇ ਕਹਿੰਦਾ ਇੱਕ ਜਿਹੜਾ ਪਾਰਟਨਰਸ਼ਿਪ ਹੁੰਦੀ ਹੈ, ਕਿਹਨੇ ਪਹਿਲਾਂ ਜਾਣਾ, ਕਿਹਦੇ ਕਿੱਥੇ ਜਾਣਾ, ਇਹ ਬਹੁਤ ਵੱਡਾ ਲਾਈਕ ਝਟਕਾ ਹੁੰਦਾ ਹੈ ਜ਼ਿੰਦਗੀ ਦੇ, ਹੈ ਨਾ?
ਇਹ ਚੀਜ਼ ਹਰ ਇੱਕ ਨਾਲ ਵਾਪਰਨੀ ਆ। ਪਹਿਲਾਂ ਪਿੱਛੋਂ ਵਾਲੀ ਚੀਜ਼ ਹੁਣ ਸਾਨੂੰ ਯਾਦ ਨਹੀਂ ਹੈ, ਅਸੀਂ ਜਵਾਨੀ 'ਚ ਭੱਜੇ ਫਿਰਦੇ ਹਾਂ, ਖੁਸ਼ੀਆਂ 'ਚ ਭੱਜੇ ਫਿਰਦੇ ਹਾਂ, ਪਰ ਜਦੋਂ ਜਿਹਦੇ ਨਾਲ ਵਾਪਰਦੀ ਆ ਉਹਦਾ ਦੁੱਖ ਉਹੀ ਜਾਣ ਸਕਦਾ ਕਿ ਉਹਦੀ ਲਾਈਫ ਦੇ ਵਿੱਚ ਕਿੰਨੀ ਚੇਂਜ ਆਉਂਦੀ ਆ। ਅਸੀਂ ਲੱਖ ਮਜ਼ਾਕ ਕਰਦੇ ਹਾਂ ਵਾਈਫ ਦੇ ਨਾਂ ਤੇ, ਕਦੇ ਇੰਸਟਾ ਤੇ, ਕਦੇ Facebook ਤੇ, ਕਦੇ ਕਿਤੇ ਮਖੌਲ ਉਡਾਉਂਦੇ ਹਾਂ, ਪਰ ਸਹੀ ਮਾਇਨਿਆਂ ਦੇ ਵਿੱਚ ਜੋ ਤੁਹਾਡਾ ਪਾਰਟਨਰ ਤੁਹਾਡੇ ਲਈ ਆ ਜਾਂ ਤੁਸੀਂ ਆਪਣੇ ਪਾਰਟਨਰ ਲਈ ਹੋ, ਉਹ ਕੋਈ ਹੋਰ ਰੋਲ ਅਦਾ ਨਹੀਂ ਕਰ ਸਕਦਾ। ਕਿਉਂਕਿ ਕਿਰਦਾਰ ਹੀ ਐਸਾ ਸੀਗਾ ਵੀ ਉਡੀਕਾਂ ਕਰਨੀਆਂ ਸੀ, ਕਿਉਂਕਿ ਪ੍ਰਮਾਤਮਾ ਹਸਬੈਂਡ ਵਾਈਫ ਦੋ ਐਸੇ ਕਿਰਦਾਰ ਬਣਾਏ ਨੇ ਜਿਹੜੇ ਸਾਰੀ ਜ਼ਿੰਦਗੀ ਪੈਰਲਲ ਤੁਰਦੇ ਨੇ। ਇੱਕ ਚੀਜ਼ ਉਹਨਾਂ ਨੇ ਆਪਣੇ ਕੋਲ ਜ਼ਰੂਰ ਰੱਖੀ ਆ ਕਿ ਕਿਹੜੇ ਨੂੰ ਪਹਿਲਾਂ ਲੈ ਕੇ ਜਾਣਾ, ਕਿਹੜੇ ਨੂੰ ਪਿੱਛੋਂ ਲੈ ਕੇ ਜਾਣਾ, ਔਰ ਬਾਅਦ ਦੇ ਵਿੱਚ ਦੂਸਰੇ ਪਾਰਟਨਰ ਦਾ ਕੀ ਹਾਲ ਹੁੰਦਾ। ਔਰ ਖਾਸ ਕਰਕੇ ਉਦੋਂ ਜਦੋਂ ਪਾਰਟਨਰ ਵਿਛੜ ਜਵੇ, ਵਿਛੜਨ ਤੋਂ ਬਾਅਦ ਉਹਨੂੰ ਇਹ ਨਾ ਪਤਾ ਲੱਗੇ ਵੀ ਨਾਲ ਦੇ ਪਾਰਟਨਰ ਨੂੰ ਵੀ ਇਹ ਮਰਿਆ ਕਿ ਨਹੀਂ ਮਰਿਆ ਹਜੇ ਤੱਕ। ਉਹਦੀਆਂ ਉਡੀਕਾਂ ਸਾਰੀ ਜ਼ਿੰਦਗੀ ਰਹਿੰਦੀਆਂ ਨੇ, ਉਹਨੂੰ ਉਡੀਕਦਾ ਰਹਿੰਦਾ। ਸੇਮ ਇਸ ਫਿਲਮ ਦੇ ਵਿੱਚ ਵਾਪਰਿਆ ਵੀ ਉਹਦੇ ਵਿੱਚ ਏਅਰ ਕ੍ਰੈਸ਼ ਦਿਖਾਇਆ ਤੇ ਵਾਈਫ ਦੀ ਡੈਥ ਹੋ ਜਾਂਦੀ ਹੈ। ਸੋ ਉਹ ਚੀਜ਼ ਸੀ ਜਿਹੜੀ ਤੇ ਪਰ ਪਤਾ ਨਹੀਂ ਲੱਗ ਰਿਹਾ ਸੀ ਜਹਾਜ਼ ਕਿੱਥੇ ਗਿਆ, ਕਿਡਨੈਪ ਹੋਇਆ ਜਾਂ ਸਮੁੰਦਰ 'ਚ ਗਿਰਿਆ। ਉਹ ਕੁਐਰੀ ਚੱਲਦੀਆਂ ਸੀ ਅਜੇ, ਪਰ ਓਨਾ ਸਮਾਂ ਕਿਵੇਂ ਤੜਫ ਰਿਹਾ ਸੀ ਆਪਣੀ ਵਾਈਫ ਨੂੰ ਉਡੀਕ ਉਡੀਕ ਕੇ ਵੀ ਉਡੀਕਾਂ ਤੇਰੀਆਂ ਉਹਦੀਆਂ ਯਾਦਾਂ ਦੇ ਵਿੱਚ, ਉਹ ਸਾਰੀ ਇਸ ਫਿਲਮ ਦੀ ਸਟੋਰੀ ਹੈ।
ਕਿਆ ਬਾਤ ਹੈ! ਲਾਈਕ ਜਿਹੜੀ ਤੁਸੀਂ ਮੈਨੂੰ ਗੱਲ ਕਹੀ ਨਾ, ਖਾਸ ਤੌਰ ਤੇ ਕਹਿੰਦਾ ਇੱਕ ਜਿਹੜਾ ਪਾਰਟਨਰਸ਼ਿਪ ਹੁੰਦੀ ਹੈ, ਕਿਹਨੇ ਪਹਿਲਾਂ ਜਾਣਾ, ਕਿਹਦੇ ਕਿੱਥੇ ਜਾਣਾ, ਇਹ ਬਹੁਤ ਵੱਡਾ ਲਾਈਕ ਝਟਕਾ ਹੁੰਦਾ ਹੈ ਜ਼ਿੰਦਗੀ ਦੇ, ਹੈ ਨਾ?
ਇਹ ਚੀਜ਼ ਹਰ ਇੱਕ ਨਾਲ ਵਾਪਰਨੀ ਆ। ਪਹਿਲਾਂ ਪਿੱਛੋਂ ਵਾਲੀ ਚੀਜ਼ ਹੁਣ ਸਾਨੂੰ ਯਾਦ ਨਹੀਂ ਹੈ, ਅਸੀਂ ਜਵਾਨੀ 'ਚ ਭੱਜੇ ਫਿਰਦੇ ਹਾਂ, ਖੁਸ਼ੀਆਂ 'ਚ ਭੱਜੇ ਫਿਰਦੇ ਹਾਂ, ਪਰ ਜਦੋਂ ਜਿਹਦੇ ਨਾਲ ਵਾਪਰਦੀ ਆ ਉਹਦਾ ਦੁੱਖ ਉਹੀ ਜਾਣ ਸਕਦਾ ਕਿ ਉਹਦੀ ਲਾਈਫ ਦੇ ਵਿੱਚ ਕਿੰਨੀ ਚੇਂਜ ਆਉਂਦੀ ਆ। ਅਸੀਂ ਲੱਖ ਮਜ਼ਾਕ ਕਰਦੇ ਹਾਂ ਵਾਈਫ ਦੇ ਨਾਂ ਤੇ, ਕਦੇ ਇੰਸਟਾ ਤੇ, ਕਦੇ Facebook ਤੇ, ਕਦੇ ਕਿਤੇ ਮਖੌਲ ਉਡਾਉਂਦੇ ਹਾਂ, ਪਰ ਸਹੀ ਮਾਇਨਿਆਂ ਦੇ ਵਿੱਚ ਜੋ ਤੁਹਾਡਾ ਪਾਰਟਨਰ ਤੁਹਾਡੇ ਲਈ ਆ ਜਾਂ ਤੁਸੀਂ ਆਪਣੇ ਪਾਰਟਨਰ ਲਈ ਹੋ, ਉਹ ਕੋਈ ਹੋਰ ਰੋਲ ਅਦਾ ਨਹੀਂ ਕਰ ਸਕਦਾ।